ਆਪ ਸਭ ਜੀ ਨੂੰ ਪਤਾ ਹੈ ਕਿ ਇਸ ਪੋਹ ਮਹੀਨੇ ਦੀ ਕੜਕਦੀ ਠੰਡ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ-ਛੋਟੇ ਲਾਲਾਂ ਨੇ ਸ਼ਹੀਦੀਆਂ ਦਿੱਤੀਆਂ ਸੀ ਤੇ ਸਾਰੀ ਸਿੱਖ ਸੰਗਤ ਹੀ ਸ਼ਹੀਦੀ ਦਿਹਾੜੇ ਮਨਾ ਰਹੀ ਹੈ। ਪਰ ਇਸ ਦੌਰਾਨ ਕੈਨੇਡਾ ਤੋਂ ਆਪਣੇ ਪੰਜਾਬੀ ਵੀਰਾਂ ਦੀਆਂ ਕਾਫੀ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਵਿੱਚ ਉਹ ਕ੍ਰਿਸਮਸ ਮਨਾ ਰਹੇ ਨੇ, ਕ੍ਰਿਸਮਸ ਦੀ ਖੁਸ਼ੀ 'ਚ ਨੱਚਦੇ ਵੀ ਨਜ਼ਰ ਆ ਰਹੇ ਨੇ। ਇੱਕ ਵੀਡੀਓ ਆ ਵਾਇਰਲ ਹੋ ਰਹੀ ਹੈ, ਇਸ ਵਿੱਚ ਤੁਸੀਂ ਵੇਖ ਸਕਦੇ ਹੋ ਟਰੈਕਟਰ ਦੇ ਉੱਤੇ ਕਿਵੇਂ ਮੁੰਡੇ ਕ੍ਰਿਸਮਸ ਮਨਾ ਰਹੇ ਨੇ ਤੇ ਉਹਦੇ ਨਾਲ ਜੋ ਪੰਜਾਬੀ ਆਪਣੀਆਂ ਕੁੜੀਆਂ ਨੇ, ਉਹਨਾਂ ਦੀਆਂ ਵੀ ਬੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਕੁਝ ਕਾਰਨਾਂ ਕਰਕੇ ਉਹ ਵੀਡੀਓਜ਼ ਤੁਹਾਨੂੰ ਪੇਜ ਤੇ ਨਹੀਂ ਦਿਖਾ ਸਕਦੇ, ਪਰ ਸਿੱਖ ਕਮਿਊਨਿਟੀ ਨਾਲ ਬਿਲੋਂਗ ਕਰਦੇ ਮੁੰਡੇ ਕੁੜੀਆਂ ਕੈਨੇਡਾ 'ਚ ਕ੍ਰਿਸਮਸ ਮਨਾ ਰਹੇ ਨੇ ਤੇ ਪੂਰੇ ਘਰ ਨੂੰ ਕ੍ਰਿਸਮਸ ਦੀ ਖੁਸ਼ੀ 'ਚ ਸ਼ਿੰਗਾਰਿਆ ਹੋਇਆ ਹੈ ਤੇ ਇਹਨਾਂ ਦਿਨਾਂ ਨੂੰ ਸੈਲੀਬ੍ਰੇਟ ਕਰ ਰਹੇ ਨੇ। ਗੁਰੂ ਘਰ ਅਰਦਾਸਾਂ ਕਰਾ ਕਰਾ ਵਿਦੇਸ਼ਾਂ 'ਚ ਗਏ ਸੀ, ਪਰ ਉੱਥੇ ਜਾ ਕੇ ਕਿਤੇ ਨਾ ਕਿਤੇ ਗੁਰੂ ਨੂੰ ਹੀ ਭੁੱਲਦੇ ਜਾ ਰਹੇ ਨੇ। ਹਾਲਾਂਕਿ ਕਿਸੇ ਨੂੰ ਮਜਬੂਰ ਤਾਂ ਨਹੀਂ ਕਰ ਸਕਦੇ, ਪਰ ਫਿਰ ਵੀ ਦੋਸਤੋ, ਸਿੱਖ ਕਮਿਊਨਿਟੀ ਨਾਲ ਬਿਲੋਂਗ ਕਰਦੇ ਬੰਦੇ ਨੂੰ ਤਾਂ ਇੰਨਾ ਕੁ ਪਤਾ ਹੋਣਾ ਚਾਹੀਦਾ ਹੈ ਕਿ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਵੀਡੀਓ ਦੇ ਬਾਰੇ 'ਚ ਲੋਕਾਂ ਨੇ ਕੀ ਕੀ ਕਿਹਾ, ਤੁਸੀਂ ਅੱਗੇ ਜ਼ਰੂਰ ਵੇਖਿਓ। ਪਹਿਲੇ ਲਿਖਿਆ, ਕੈਨੇਡਾ ਵਾਲਿਓ, ਸੱਚੀ ਬੜਾ ਦੁੱਖ ਹੋਇਆ, ਇਹਨਾਂ ਦਿਨਾਂ 'ਚ ਸਾਡੇ ਸ਼ਹੀਦਾਂ ਦੀ ਕੁਰਬਾਨੀ ਹੋਈ ਸੀ, ਸਾਡੇ ਗੁਰੂਆਂ ਨੇ ਆਪਣੇ ਬੱਚੇ ਕੁਰਬਾਨ ਕਰੇ ਸੀ ਤੇ ਤੁਸੀਂ ਆਹ ਹਰਕਤਾਂ ਕਰ ਰਹੇ ਹੋ। ਅਗਲੇ ਲਿਖਿਆ, ਜਦੋਂ ਰੋਟੀ ਨਹੀਂ ਸੀ ਮਿਲਦੀ ਉਦੋਂ ਗੁਰੂ ਘਰ ਜਾ ਜਾ ਸੁੱਖਣਾ ਸੁੱਖਦੇ ਹੁੰਦੇ ਸੀ ਤੇ ਹੁਣ ਜੇ ਬਾਬੇ ਨੇ ਰੋਟੀ ਜੋਗਾ ਕਰਤਾ ਤਾਂ ਹੁਣ ਆ ਕੁਝ ਕਰਦੇ ਹੋ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।